ਪੰਜਾਬ ਭਾਜਪਾ ਅਧਿਅਕਸ਼ ਸੁਨੀਲ ਜਾਖੜ ਦੁਆਰਾ ਅੱਜ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਲੋਕ ਸਭਾ ਚੋਣਾਂ 'ਚ ਭਾਜਪਾ ਤੇਰਾਂ ਸੀਟਾਂ 'ਤੇ ਇਕੱਲੇ ਚੋਣ ਲੜਨ ਜਾ ਰਹੀ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਉਹ ਕਿਸੇ ਵੀ ਪਾਰਟੀ ਦੇ ਨਾਲ ਪੰਜਾਬ 'ਚ ਗਠਬੰਧਨ ਨਹੀਂ ਕਰੇਗੀ।
ਸਰ, ਸੁਨੀਲ ਜਾਖੜ ਜੀ ਉਹਨਾਂ ਵੱਲੋਂ ਸਾਫ਼ ਤੌਰ ਤੇ ਸਪਸ਼ਟ ਕਰ ਦਿੱਤਾ ਗਿਆ ਕਿ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਉੱਤੇ ਜਿਹੜਾ ਹੈ ਅ, ਭਾਜਪਾ ਖੁਦ ਆਪਣੇ ਬਲਬੂਤੇ ਤੇ ਚੁਣਾਵ ਲੜੇਗੀ। ਕਿਸ ਤਰ੍ਹਾਂ ਦੀ ਤਿਆਰੀ ਹੋਗੀ, ਕਿਸ ਕਿਸ ਤਰ੍ਹਾਂ ਦਾ ਦੇਖਦੇ ਹੋ?
ਦੇਖੋ, ਅਸੀਂ ਤਾਂ ਜਦੋਂ ਦੀ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨਾਲ ਤੋੜ ਵਿਛੋੜਾ ਕਰਕੇ ਗਿਆ ਕਿਸਾਨੀ ਅੰਦੋਲਨ ਵੇਲੇ, ਉਦੋਂ ਤੋਂ ਹੀ ਅਸੀਂ ਇਕੱਲੇ ਹੀ ਸਾਰੀ ਤਿਆਰੀ ਕਰ ਰਹੇ ਹਾਂ। ਜਿੱਥੇ ਅਕਾਲੀ ਦਲ ਲੜਦਾ ਸੀ ਗੱਠਜੋੜ 'ਚ ਉੱਥੇ ਵੀ, ਜਿੱਥੇ ਗੱਠਜੋੜ 'ਚ ਅਸੀਂ ਲੜਦੇ ਸੀ ਉੱਥੇ ਵੀ। ਅਤੇ ਅਸੀਂ ਐਮ ਐਲ ਏ ਦੇ ਵੀ ਇਲੈਕਸ਼ਨ ਵਿਧਾਨ ਸਭਾ ਦੇ ਇਕੱਲੇ ਇਕੱਲੇ ਲੜੇ ਆ ਔਰ ਸਾਡੀ ਕੋਈ ਮਾੜੀ ਨਹੀਂ ਰਹੀ ਪਰਫਾਰਮੈਂਸ ਅਕਾਲੀ ਦਲ ਦੇ ਨਾਲੋਂ। ਉਹਨਾਂ ਨੂੰ ਤਿੰਨ ਸੀਟਾਂ ਜਿੱਤੀਆਂ, ਅਸੀਂ ਦੋ ਸੀਟਾਂ ਜਿੱਤੀਆਂ। ਉਹਦੇ ਬਾਅਦ ਅਸੀਂ ਲਗਾਤਾਰ ਲੋਕ ਸਭਾ ਦੀ ਤਿਆਰੀ ਕਰ ਰਹੇ ਹਾਂ। ਲੋਕ ਸਭਾ ਦੀ ਸਾਡੀਆਂ ਕਮੇਟੀਆਂ ਬਣ ਕੇ ਹਰ ਤਰ੍ਹਾਂ ਦੀਆਂ, ਅਤੇ ਪਿਛਲੇ ਲਗਾਤਾਰ ਇੱਕ ਇੱਕ ਮਿਨਿਸਟਰ ਵੀ ਇੰਚਾਰਜ ਲੱਗੇ ਰਹੇ। ਸਾਡੇ ਲੋਕ ਸਭਾ ਦੇ ਕਲਸਟਰ ਬਣਾਏ ਆ, ਜਿਵੇਂ ਮੈਂ ਇੱਕ ਕਲਸਟਰ ਦਾ ਇੰਚਾਰਜ ਹਾਂ ਬਠਿੰਡਾ, ਹੁਸ਼ਿਆਰਪੁਰ, ਅਨੰਦਪੁਰ ਸਾਹਿਬ। ਇੱਦਾਂ ਪੰਜ ਕਲਸਟਰ ਬਣੇ ਹੋਏ ਆ। ਉਹਨਾਂ ਦੀਆਂ ਲਗਾਤਾਰ ਮੀਟਿੰਗਾਂ, ਥੱਲੇ ਤੱਕ ਬੂਥ ਤੱਕ ਅਸੀਂ ਵਰਕਿੰਗ। ਅਤੇ ਜੋ ਮੋਦੀ ਸਾਹਿਬ ਨੇ ਕੀਤਾ ਹੈਗਾ ਗਰੀਬਾਂ ਵਾਸਤੇ, ਗਰੀਬਾਂ ਦੀ ਹਰ ਜ਼ਰੂਰਤ ਨੂੰ ਪੂਰਾ ਕੀਤਾ, ਚਾਹੇ ਉਹ ਗੈਸ ਆ, ਬਿਜਲੀ ਆ, ਘਰ ਘਰ ਪਾਣੀ ਆ, ਟੋਇਲਟ ਆ, ਮਕਾਨ ਆ, ਅਨਾ ਫਰੀ ਅਨਾਜ ਆ, ਕਰੋਨਾ ਵੇਲੇ ਟੀਕੇ ਵੀ ਲੱਗੇ ਆ, ਸਭ ਕੁਛ ਹੋਇਆ। ਕਿਸਾਨਾਂ ਵਾਸਤੇ ਜੋ ਬਹੁਤ ਕੁਛ ਕੀਤਾ ਹੈ, ਕਿੰਨੀ ਵੱਡੀ ਸਬਸਿਡੀ ਵਧੀ ਆ ਜਿਹੜੀ ਫਰਟੀਲਾਈਜ਼ਰ 'ਤੇ ਹੋ ਰਹੀ ਆ, ਸਨਮਾਨ ਨਿਧੀ ਮਿਲ ਰਹੀ ਆ ਉਹਨਾਂ ਨੂੰ ਛੇ ਛੇ ਹਜ਼ਾਰ ਰੁਪਈਆ ਸਾਲ ਦਾ, ਬਿਨਾਂ ਮੰਗੇ ਬਿਨਾਂ ਕੁਛ ਕੀਤੇ। ਸੋ ਦੇਸ਼ਾਂ ਵਿਦੇਸ਼ਾਂ 'ਚ ਨੌ ਪਾਰਟੀ ਨੇ ਕੀਤਾ। ਫਿਰ ਵੱਡੇ ਵੱਡੇ ਉਲਝੇ ਹੋਏ ਮਸਲੇ, ਰਾਮ ਮੰਦਰ, ਤਿੰਨ ਸੌ ਸੱਤਰ, ਸੋ ਸਾਰੀਆਂ ਚੀਜ਼ਾਂ ਸਾਡੀ ਤਾਕਤ ਆ। ਔਰ ਅਕਾਲੀ ਦਲ ਤਾਂ ਹਾਲੇ ਉਹ ਫਸਿਆ ਪੁਰਾਣੇ ਸਾਰਿਆਂ ਝਮੇਲਿਆਂ 'ਚ ਹੀ ਫਸਿਆ, ਬੇਅਦਬੀ ਤੱਕ ਹਾਲੇ ਤੱਕ ਉਹਨਾਂ ਤੋਂ ਕਲੀਅਰ ਨਹੀਂ ਹੋਈ। ਸੋ ਬੀਜੇਪੀ ਇਕੱਲਾ ਲੜੇਗੀ ਔਰ ਇਹ ਮਲਟੀ ਕਾਰਨਰ ਜਿਹੜਾ ਬਹੁ ਬਹੁ ਕੋਣੀ ਜਿਹੜਾ ਕੰਟੈਸਟ ਹੋਣ ਜਾ ਰਿਹਾ, ਕਿਉਂਕਿ ਅਕਾਲੀ ਦਲ ਨੂੰ ਤਾਂ ਬੀਐਸਪੀ ਵੀ ਛੱਡ ਚੁੱਕੀ ਆ। ਸੋ ਇਹਨਾਂ ਹਾਲਤਾਂ ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਬਹੁਤ ਸਿਆਣੇ ਆ ਔਰ ਉਹਨਾਂ ਨੂੰ ਪਤਾ ਕਿ ਆਉਣੇ ਵਾਲੀ ਸਰਕਾਰ ਮੋਦੀ ਸਾਹਿਬ ਦੀ ਆ, ਤਾਂ ਬੀਜੇਪੀ ਨੂੰ ਹੀ ਜਿਤਾਉਣਗੇ। ਬਾਕੀਆਂ ਨੂੰ ਦੇਖ ਲਿਆ, ਇਸ ਲਈ ਆਮ ਆਦਮੀ ਪਾਰਟੀ ਦਾ ਤਾਂ ਬਹੁਤ ਹੀ ਬੁਰਾ ਹਾਲ ਆ, ਕਾਂਗਰਸ ਵੀ ਬਿਲਕੁਲ ਖਿੱਲਰ ਗਈ ਆ। ਸੋ ਹੁਣ ਬਚਿਆ ਤਾਂ ਇੱਕੋ ਬੀਜੇਪੀ ਹੈਗੀ ਆ ਪੰਜਾਬ 'ਚ, ਜਿਹਨੂੰ ਮੌਕਾ ਦੇਣ ਦੀ ਪੰਜਾਬ ਵਾਸੀਆਂ ਨੇ ਸੋਚੀ ਹੈ।